ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਅਸੀਂ ਚੱਲੇ ਹਾਂ ਆਪਣੇ ਪੇਕੇ ਤੇ ਉੱਥੇ ਸਮਾਗਮ ਆ ਤਿੰਨ ਦਿਨ, ਤੇ ਅਸੀਂ ਅੱਜ ਉਹ ਵੇਖਣ ਜਾ ਰਹੇ ਹਾਂ। ਸੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਸਕਿਪ ਨਾ ਕਰਿਓ। ਦੋ ਪਾਰਟ ਕਰਕੇ ਅਪਲੋਡ ਕਰਾਂਗੇ ਅਸੀਂ ਵਲੌਗ, ਸੋ ਫੁੱਲ ਵਾਚ ਕਰਿਓ ਵਲੌਗ ਨੂੰ। So thank you so much support ਕਰਨ ਲਈ। ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ।
ਅਸੀਂ ਆਪਣੇ ਪਿੰਡ ਚੱਲੇ ਹਾਂ ਅਤੇ ਤਿੰਨ ਦਿਨ ਸਮਾਗਮ ਹੁੰਦਾ ਇੱਥੇ, ਅਤੇ ਸਾਨੂੰ ਦੋ ਦੋ ਤਿੰਨ ਸਾਲ ਹੋ ਗਏ ਅਸੀਂ ਨਹੀਂ ਸੀ ਗਏ ਸਮਾਗਮ 'ਤੇ।
ਗੁੱਸਾ ਹੀ ਹੋ
ਅਤੇ ਐਤਕਾਂ ਹਰਜੋਤ ਕਹਿੰਦਾ ਸੀ ਕਿ ਮੰਮਾ ਸਮਾਗਮ 'ਤੇ ਜਾਣਾ ਵਾ, ਅਤੇ ਅਸੀਂ ਸੋਚਿਆ ਕਿ ਚਲੋ ਚੱਲ ਜਾਂਦੇ ਹਾਂ। ਨਾਲੇ ਤੁਹਾਨੂੰ ਪਤਾ ਹੀ ਹੈ ਹੈ ਨਾ, ਆਹੀ ਉਮਰ ਹੁੰਦੀ ਆ ਬੱਚੇ ਦੀ ਚਲੋ ਜਾਣ ਆਉਣ ਦੀ।
ਪਤਾ ਹੈ।
ਅਤੇ ਜਦੋਂ ਦੀ ਮੇਰੇ ਬ੍ਰਦਰ ਦੀ ਡੈਥ ਹੋਈ ਸੀ, ਨਹੀਂ ਜਾਣ ਨੂੰ ਦਿਲ ਕਰਦਾ ਸੀ, ਕਿਉਂਕਿ ਫਿਰ ਹੈ ਨਾ ਤੁਹਾਨੂੰ ਪਤਾ ਹੀ ਹੈ ਜੀ ਜੀਆਂ ਦੀ ਘਾਟ ਬਹੁਤ ਮਹਿਸੂਸ ਹੁੰਦੀ ਆ, ਅਤੇ ਇਸ ਕਰਕੇ ਫਿਰ ਨਹੀਂ ਸੀ ਦਿਲ ਕਰਦਾ ਜਾਣ ਨੂੰ। ਪਰ ਫਿਰ ਬੱਚਿਆਂ ਦੇ ਕਰਕੇ ਪੱਥਰ ਦਿਲ ਕਰਨੇ ਪੈਂਦੇ ਆ, ਇਸ ਕਰਕੇ ਫਿਰ ਜਾਣਾ ਪਿਆ। ਅਤੇ ਅਸੀਂ ਕਿਹਾ ਚਲੋ ਹੈ ਨਾ ਬੱਚੇ ਨੂੰ ਕਿਉਂ ਨਾਰਾਜ਼ ਕਰਨਾ ਵਾ। ਸੋ ਫਿਰ ਅਸੀਂ ਤਿੰਨ ਦਿਨ ਲਈ ਗਏ ਸੀ ਅਤੇ ਹੁਣ ਅਸੀਂ ਤੁਹਾਨੂੰ ਦੋ ਪਾਰਟ ਕਰਕੇ ਵੀਡੀਓ ਅਪਲੋਡ ਕਰਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਸੀ।
ਬਾਪੂ ਨੂੰ ਬਾਪੂ ਮਿਲਣ ਆਇਆ ਵਾ।
ਫਸਟ ਪਾਰਟ ਅਸੀਂ ਅਪਲੋਡ ਕਰਤਾ ਸੀ, ਹੁਣ ਸੈਕਿੰਡ ਪਾਰਟ ਜ਼ਰੂਰ ਅਪਲੋਡ ਕਰਾਂਗੇ। ਸੋ ਤੁਸੀਂ ਵਲੋਗ ਦੇ ਨਾਲ ਬਣੇ ਰਹੋ, ਬਿਲਕੁਲ ਸਕਿਪ ਕਰਕੇ ਨਾ ਦੇਖਿਆ ਕਰੋ ਵਲੋਗ, ਫੁੱਲ ਵਾਚ ਕਰਿਆ ਕਰੋ। ਤੇ ਬਾਕੀ ਤੁਸੀਂ ਪੂਰਾ, ਬਸ ਅਸੀਂ ਪਹੁੰਚਣ ਹੀ ਵਾਲੇ ਹਾਂ, ਥੋੜ੍ਹਾ ਟਾਈਮ ਹੋਰ ਲੱਗੇਗਾ।
ਅਸੀਂ ਵੀ ਬਰਤਨ ਵੇਚਣਾ। ਆ ਗਿਆ ਈ ਤੇ ਸਾਨੂੰ ਡਾਕ ਲੈ ਜਾਣਾ, ਅਸੀਂ ਫੜ ਲਿਆ ਤੇ ਕਿਤੇ। ਪਤਾ ਕਿੰਨੀ ਹਵਾ ਭਾਰੀ। ਹਾਂ, ਮੈਨੂੰ ਲੱਗਦਾ ਗੁਰਦੁਆਰੇ ਦਾ ਚੁੱਕ ਲਿਆਂਦਾ ਵਾ।
ਕੱਪੜਿਆਂ ਦੀ ਪਈ ਆਪਣੇ ਦੀ।
ਆ ਹੀ ਗਏ ਹਾਂ ਅਸੀਂ। ਦੇਖਾਂਗੇ, ਦੇਖ ਲੈ। ਹੂੰ।
ਸਾਡੇ।
ਇਹ ਆ ਜਿਹੜਾ ਫੋਟੋ ਖਲੋਤਾ ਮੈਂ ਕਿੱਦਾਂ ਦਾ ਈ ਉਹ ਹੋਰ ਹੀ ਤਰ੍ਹਾਂ ਦਾ ਮਾਰਿਆ ਹੀ ਤੂੰ।
ਲਓ ਜੀ, ਹੁਣ ਅਸੀਂ ਪਹੁੰਚ ਗਏ ਆਪਣੇ ਮਾਇਕੇ ਘਰ, ਪੇਕੇ ਘਰ। ਤੇ ਇੱਥੇ ਮੇਰੇ ਬ੍ਰਦਰ ਦੇ ਬੱਚੇ ਆ ਸਾਹਮਣੇ ਖੜੇ।
ਮੈਂ ਜਾਣਾ ਛੱਡ ਕੇ ਜਾਣਾ ਆਪਾਂ।
ਆ ਜਾ, ਆ ਜਾ, ਪੰਜ ਮਿੰਟ ਬਹਿ ਜਾ।
ਜ਼ਰੂਰੀ ਹੈ ਕੋਈ?
ਆਹੋ ਹਾਂ, ਚਾਹ ਚੂਹ ਪੀ ਕੇ ਚੱਲ।
ਕੋਈ ਕੀ ਕਹਿੰਦੀ ਸੀ?
ਕੀ ਕਹਿਣ?
ਲਿਆ ਯਾਰ, ਮੈਂ ਚੁੱਪਾਂ ਨਹੀਂ ਦੂਰੋਂ ਆਇਆ।
ਮੋੜ ਕੇ ਮੋਟਰ
ਆਈ ਯਾਰ, ਹੁਣ
ਕੋਈ ਵੀ ਨਹੀਂ ਵੀਡੀਓ ਬਣਾਉਂਦੀ ਮੈਂ।
ਇੱਕ ਲਾਈਕ ਨਹੀਂ ਆਇਆ। ਹੁਣ ਮੈਂ ਕੱਢ ਕੇ ਵੇਖਣ ਨਾ, ਤੈਨੂੰ ਇੱਕ ਲਾਈਕ ਦਿੱਤਾ ਵਾ ਮੈਂ ਤੇਰੀ ਵੀਡੀਓ ਨੂੰ।
ਤੂੰ ਤੇ ਵਿਹਲਾ ਵਾ, ਇੱਕ ਲਾਈਕ ਦੋ ਲਾਈਕ ਦਿਆ ਕਰ।
ਇੱਕ ਲਾਈਕ ਨਹੀਂ ਆਇਆ ਤੈਨੂੰ। ਮੈਂ ਇੰਨੇ ਕੱਢ ਕੇ ਵੇਖੇ ਨਾ, ਤੁਹਾਨੂੰ ਇੱਕ ਲਾਈਕ ਨਹੀਂ।
ਮੰਮੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਮਨ ਕੋਈ ਮੇਰੇ ਨਾਲ ਗੱਲ ਕਰੀ।
ਫੋਨ ਕਰ ਕਰ ਕੇ ਫੋਨ ਲਾ ਦੇ ਫੋਨ ਤੇ ਮੈਂ ਦੱਸਦੀ ਆ ਗੱਲ। ਪਾਣੀ ਲਿਆਵਾਂ?
ਸੋ ਇਹ ਸਾਡਾ ਘਰ ਹੈ ਤੇ ਹਜੇ ਮਤਲਬ ਥੱਲੇ ਫਰਸ਼ ਵਗੈਰਾ ਪੈਣ ਵਾਲੇ ਆ। ਤੇ ਤੁਹਾਨੂੰ ਪਤਾ ਹੀ ਹੈ, ਕਮਾਉਣ ਵਾਲਾ ਕੋਈ ਨਹੀਂ ਹੈ ਹੁਣ ਘਰ ਦੇ ਵਿੱਚ, ਸਿਰਫ ਮੇਰੀ ਮੰਮੀ ਆ। ਤੇ ਹੁਣ ਮੁਸ਼ਕਿਲ ਆ ਕਿ ਘਰ ਰੈਡੀ ਹੋ ਜਾਊਗਾ, ਇਹ ਤਾਂ ਪਰਮਾਤਮਾ ਹੀ ਕਰਨ ਵਾਲਾ ਵਾ। ਬਾਕੀ ਕਿਉਂਕਿ ਮੇਰੀ ਮੰਮੀ ਹੁਣ ਇਕੱਲੇ ਰਹਿੰਦੇ ਆ ਘਰ ਦੇ ਵਿੱਚ। ਤੇ ਇੱਧਰ ਮੂਲੀਆਂ ਮਾਲੀਆਂ ਲਾਤੀਆਂ, ਸਬਜ਼ੀ ਵਗੈਰਾ ਕਾਫੀ ਲਾਤੀ ਆ, ਧਨੀਆ ਵਗੈਰਾ ਲਾਤਾ। ਇੱਧਰ ਅਮਰੂਦ ਦੇ ਬੂਟੇ ਵੀ ਲਾਏ ਆ। ਇੱਧਰ ਬਾਥਰੂਮ ਹਜੇ ਰੈਡੀ ਹੋਣ ਵਾਲੇ ਆ ਸਾਰੇ, ਤੇ ਫਲੈਸ ਨਹੀਂ ਹੈਗੀ ਅਜੇ, ਫਲੈਸ ਵੀ ਰੈਡੀ ਹੋਣ ਵਾਲੀ ਆ। ਤੇ ਮੰਮੀ ਸਾਡੀ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ
ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਅੱਜ ਕੱਲ੍ਹ ਜਦੋਂ ਪੁੱਤ ਮਾਵਾਂ ਦੇ ਤੁਰ ਜਾਂਦੇ ਆ ਨਾ, ਤੇ ਕੋਈ ਨਹੀਂ ਮਦਦ ਕਰਦਾ ਹੈਗਾ।
ਗਾਇਸ, ਅਸੀਂ ਆਏ ਹਾਂ ਆਪਣੇ ਪੇਕੇ।
ਆਪਣੀ ਜ਼ਿੰਦਗੀ ਆਪ ਜਿਉਣ ਲਈ ਕੁਛ ਨਾ ਕੁਛ ਕਰਨਾ ਪੈਂਦਾ। ਸੋ ਮੈਂ ਇਸ ਕਰਕੇ ਮਿਹਨਤ ਕਰਦੀ ਪਈ ਹਾਂ ਕਿ ਕੁਛ ਨਾ ਕੁਛ ਮੈਂ ਆਪਣੀ ਮਾਂ ਲਈ ਵੀ ਜ਼ਰੂਰ ਕਰਾਂ।
ਬੁੰਗੀ
ਪਹਿਲੇ ਟਾਈਮ 'ਤੇ ਮੈਂ ਆਪਣੀ ਮੰਮੀ ਨੂੰ ਫਲੈਸ ਬਣਵਾ ਕੇ ਦੇਣੀ ਆ, ਅਤੇ ਇਹ ਮੇਰਾ ਸੁਪਨਾ ਵਾ, ਮੈਂ ਆਪਣੀ ਮਾਂ ਨੂੰ ਪਹਿਲਾਂ ਇਹ ਬਣਾ ਕੇ ਦੇਣੀ, ਕਿਉਂਕਿ ਬਹੁਤ ਦਿੱਕਤ ਆਉਂਦੀ ਆ।
ਚਾਹ।
ਅਤੇ ਵੈਸੇ ਤਾਂ ਸਾਡੇ ਤਾਇਆ ਜੀ ਦਾ ਘਰ ਹੈਗਾ ਵਾ, ਉੱਥੇ ਚੱਲ ਜਾਂਦੇ ਆ, ਪਰ ਮਤਲਬ ਸਭ ਕੁਝ ਰੈਡੀ ਹੋ ਜਾਣਾ ਸੀ, ਪਰ ਪਰਮਾਤਮਾ ਨੇ ਸਾਡੇ ਨਾਲ ਠੀਕ ਨਹੀਂ ਕੀਤਾ, ਚੰਗਾ ਨਹੀਂ ਕੀਤਾ।
ਇੱਧਰ ਸਾਡੇ ਇੱਕ ਜਗ੍ਹਾ ਹੈ, ਪੀਰਾਂ ਦੀ ਜਗ੍ਹਾ ਹੈ।
ਚਲੋ ਅਸੀਂ ਹੈ ਨਾ ਰੱਬ ਨੂੰ ਦੋਸ਼ ਨਹੀਂ ਦੇ ਸਕਦੇ, ਕਰਮਾਂ ਦਾ ਫਲ ਹੈ ਅਤੇ ਮਿਲਦੇ ਮਿਲਦਾ ਹਰ ਇੱਕ ਨੂੰ ਮਿਲਦਾ ਹੈ, ਆਪਣਾ ਕਰਮਾਂ ਕਰਮਾਂ ਦਾ ਭੁਗਤਣਾ ਪੈਂਦਾ ਹੈ।
ਇੱਧਰ ਵੱਡੇ ਵੀਰੇ ਦਾ ਘਰ ਹੈ।
ਤੇ ਇੱਧਰ ਅਮਰੂਦ ਵਗੈਰਾ ਬੂਟੇ ਲਾਏ ਹੋਏ ਆ, ਸਬਜ਼ੀ ਵਗੈਰਾ ਬੀਜੀ ਹੋਈ ਆ। ਤੇ ਤੁਹਾਨੂੰ ਦੱਸਦੇ ਹਾਂ ਅਸੀਂ ਗੁਰਦੁਆਰਾ ਸਾਹਿਬ, ਉਹ ਸਾਡੇ ਲਾਗੇ ਘਰਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ ਤੇ ਨਾਲ ਹੀ ਸਾਡੇ ਘਰ ਪੈਂਦੇ ਆ। ਇੱਧਰ ਸਾਡੇ ਵੱਡੇ ਵੀਰ ਜੀ ਦਾ ਘਰ ਆ ਤੇ ਇੱਧਰ ਛੋਟੇ ਦਾ ਹੈ। ਤੇ ਵੱਡੇ ਵੀਰ ਜੀ ਦੀ ਡੈਥ ਹੋ ਗਈ ਸੀ, ਉਹਦੇ ਦੋ ਬੇਟੇ ਆ। ਤੇ ਇੱਧਰ ਤੁਹਾਨੂੰ ਦੱਸਦੇ ਹਾਂ, ਸਾਡੇ ਘਰ ਦੇ ਵਿੱਚ ਹੀ ਜਗ੍ਹਾ ਹੈ, ਪੀਰਾਂ ਦੀ ਜਗ੍ਹਾ ਹੈ, ਬਹੁਤ ਵਧੀਆ। ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਅਸੀਂ, ਅੰਦਰੋਂ ਵੀ ਬਹੁਤ ਸੋਹਣੀ ਬਣੀ ਆ, ਟਾਈਲਾਂ ਵਗੈਰਾ ਲਗਾਈਆਂ ਵਾ। ਤੇ ਅੰਦਰੋਂ ਦਿਖਾਉਂਦੇ ਹਾਂ, ਬੂਹਾ ਥੋੜ੍ਹਾ ਜਿਹਾ ਨਹੀਂ ਸੀ ਖੁੱਲ੍ਹਦਾ। ਆਜੋ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਅਸੀਂ। ਆਹ ਦੇਖੋ ਅੰਦਰ ਟਾਈਲਾਂ, ਮਤਲਬ ਥੱਲੇ ਪੱਥਰ ਪਿਆ ਹੈ, ਸਾਈਡਾਂ 'ਤੇ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਵਾ ਤੇ ਪੱਖਾ ਵਗੈਰਾ ਸਭ ਕੁਝ ਲੱਗਾ। ਤੇ ਇੱਥੇ ਦੋ ਟਾਈਮ ਸੇਵਾ ਕੀਤੀ ਜਾਂਦੀ ਹੈ, ਝਾੜੂ ਦੀ ਸਫਾਈ ਕੀਤੀ ਜਾਂਦੀ ਇੱਥੇ, ਥੱਲੇ ਦੀ ਜੋਤ ਜਗਾਈ ਜਾਂਦੀ ਹੈ। ਤੇ ਬਹੁਤ ਵਧੀਆ ਜਗ੍ਹਾ, ਛੋਟੀ ਜਿਹੀ ਜਗ੍ਹਾ ਤੇ ਸਾਡੇ ਘਰ ਦੇ ਵਿੱਚ ਹੀ ਆ। ਤੇ ਇੱਥੇ ਹਰ ਸਾਲ ਜੱਗ ਮਤਲਬ ਲੰਗਰ ਕਰਵਾਇਆ ਜਾਂਦਾ ਹੈ ਤੇ ਉਹ ਵੀ ਜ਼ਰੂਰ ਅਸੀਂ ਵੀਡੀਓ ਬਣਾਵਾਂਗੇ ਜਦੋਂ ਕਰਵਾਵਾਂਗੇ।
ਕਾਕਾ ਕਾਕਾ।
ਇੱਧਰ ਇਹ ਮੇਰੀ ਸਿਸਟਰ ਦਾ ਬੇਟਾ ਸੀ ਤੇ ਇਹਨੂੰ ਮੈਂ ਘੁਮਾਉਣ ਲਈ ਲੈ ਕੇ ਆਈ ਸੀ ਬਾਹਰ, ਅੰਦਰ ਚੁੱਪ ਨਹੀਂ ਸੀ ਹੋਣ ਡਿਆ ਤੇ ਮੈਂ ਚੱਲ ਬਾਹਰ ਲੈ ਕੇ ਜਾਂਦੀ ਇਹਨੂੰ। ਤੇ ਸਮਾਗਮ ਦੀ ਚੱਲ ਰਹੀ ਸੀ ਸਾਹਮਣੇ ਤਿਆਰੀ ਤੇ ਉੱਥੇ ਵੀ ਹੁਣ ਤੁਹਾਨੂੰ ਖੜਾਂਗੇ ਅਸੀਂ। ਚਲੋ ਜੀ, ਅਸੀਂ ਆ ਗਏ ਗੁਰਦੁਆਰਾ ਸਾਹਿਬ। ਇੱਥੇ ਪ੍ਰਸਾਦਾ ਛਕ ਰਹੇ ਸੀ ਪਹਿਲਾਂ ਤੇ ਅਸੀਂ ਗੁਰਦੁਆਰਾ ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਅਸੀਂ ਪ੍ਰਸਾਦਾ ਛਕਣ ਆਏ। ਪਹਿਲਾਂ ਅਸੀਂ ਪ੍ਰਸਾਦਾ ਛਕਿਆ, ਉਸ ਤੋਂ ਬਾਅਦ ਅਸੀਂ ਮੱਥਾ ਟੇਕਿਆ, ਸੋਰੀ। ਤੇ ਬਹੁਤ ਸੰਗਤ ਆਈ ਸੀ, ਬਹੁਤ ਜ਼ਿਆਦਾ ਸੰਗਤ ਆਈ ਸੀ ਤੇ ਸੰਗਤ ਦਾ ਤੇ ਕੋਈ ਲੇਖਾ ਹੀ ਨਹੀਂ, ਬਹੁਤ ਜ਼ਿਆਦਾ ਸੰਗਤ। ਸਾਡੇ ਸਾਡੇ ਮਤਲਬ ਪੇਕੇ ਪਿੰਡ ਹਰ ਸਾਲ ਬਹੁਤ ਸੰਗਤ ਆਉਂਦੀ ਹੈ, ਦੂਰੋਂ ਦੂਰ ਸੰਗਤ ਆਉਂਦੀ ਹੈ। ਤੇ ਇੱਥੇ ਅਸੀਂ ਪ੍ਰਸਾਦਾ ਛਕ ਰਹੇ ਸੀ ਤੇ ਸੰਗਤ ਕਾਫੀ ਆਈ ਹੈ। ਇੱਧਰ ਮੰਮੀ ਬੈਠੇ ਆ, ਮੇਰੀ ਸਿਸਟਰ ਬੈਠੀ ਆ ਤੇ ਬਹੁਤ ਰੌਣਕ ਲੱਗੀ ਸੀ। ਹੁਣ ਤਿੰਨ ਦਿਨ ਲਗਾਤਾਰ ਰੌਣਕ ਆ ਸਾਡੇ ਲਾਗੇ ਬਹੁਤ, ਮਤਲਬ ਸਵੇਰ ਤੋਂ ਹੀ ਲੰਗਰ ਪੱਕਣਾ ਚਾਲੂ ਹੋ ਜਾਂਦਾ। ਤੇ ਮੈਂ ਸਵੇਰੇ ਜ਼ਰੂਰ ਸੰਗਤ ਬਹੁਤ ਜ਼ਿਆਦਾ ਸੀ, ਤੁਸੀਂ ਦੇਖ ਸਕਦੇ ਹੋ। ਤੇ ਪ੍ਰਸਾਦਾ ਛਕ ਕੇ ਸਾਰੀ ਸੰਗਤ ਮਤਲਬ ਮੱਥਾ ਟੇਕਣ ਜਾ ਰਹੇ ਆ। ਪਹਿਲਾਂ ਪ੍ਰਸਾਦਾ ਛਕਾਉਂਦੇ ਸੀ ਸਾਰੀ ਸੰਗਤ ਨੂੰ, ਉਸ ਤੋਂ ਬਾਅਦ ਅਸੀਂ ਫਿਰ ਸਾਰੀ ਸੰਗਤ ਉੱਥੇ ਦੀਵਾਨ ਦੇ ਵਿੱਚ ਜਾਂਦੇ। ਦੀਵਾਨ ਦੀ ਵੀ ਬਹੁਤ ਵਧੀਆ ਸਜਾਵਟ ਕੀਤੀ ਸੀ, ਲੰਗਰ ਹਾਲ ਵੀ ਬਹੁਤ ਵਧੀਆ ਬਣਾਇਆ ਗਿਆ। ਬਾਕੀ ਲੰਗਰ ਪਕਾਉਣ ਦਾ ਵੀ ਸਿਸਟਮ ਬਹੁਤ ਵਧੀਆ ਸੀ, ਉਹ ਅਸੀਂ ਸਵੇਰੇ ਅਪਲੋਡ ਕਰਾਂਗੇ ਵੀਡੀਓ। ਤੇ ਸੋ ਇੱਥੇ ਅਸੀਂ ਸਿਮਰਨ ਕਰ ਰਹੇ ਸੀ, ਬਾਬਾ ਜੀ ਆਏ ਹੋਏ ਸੀ ਤੇ ਸੰਗਤ ਬਹੁਤ ਜ਼ਿਆਦਾ ਸੀ, ਦੀਵਾਨ ਇੱਕਦਮ ਫੁੱਲ ਹੋ ਗਿਆ ਸੀ।
ਤੇ ਮੈਂ ਬਣਾ
ਤੇ ਪੂਰੇ ਗਿਆਰਾਂ ਵਜੇ ਮਤਲਬ ਸਮਾਪਤੀ ਹੋ ਗਈ ਸੀ, ਪੂਰੇ ਗਿਆਰਾਂ ਵਜੇ ਸਮਾਪਤੀ ਕਰ ਦਿੱਤੀ ਸੀ, ਕਿਉਂਕਿ ਸੰਗਤ ਦੂਰੋਂ ਦੂਰ ਆਉਂਦੀ ਹੈ ਤੇ ਫਿਰ ਸਮਾਪਤੀ ਵੀ ਕਰ ਦਿੰਦੇ ਉਹ ਟਾਈਮ ਨਾਲ, ਕਿਉਂਕਿ ਸੰਗਤ ਨੇ ਜਾਣਾ ਹੁੰਦਾ।
ਲਿਆਓ ਧੁੰਦਲੀ ਹੋਣੀ ਵੇਖ।
ਤੇ ਸਜਾਵਟ ਵੀ ਬਹੁਤ ਸੋਹਣੀ ਕੀਤੀ ਸੀ।
ਗੁਰ ਕਾ ਸ਼ਬਦ
ਤੁਸੀਂ ਦਰਸ਼ਨ ਕਰੋ ਸੰਗਤ ਦੇ। ਡੈਕੋਰੇਸ਼ਨ ਵੀ ਬਹੁਤ ਸੋਹਣੀ ਸੀ। ਪਰ ਬਾਬਾ ਜੀ ਹਮੇਸ਼ਾ ਇਹ ਚੀਜ਼ ਕਹਿੰਦੇ ਆ ਕਿ ਡੈਕੋਰੇਸ਼ਨ ਨਾ ਕਰਿਆ ਕਰੋ, ਕਿਸੇ ਗਰੀਬ ਦੀ ਹੈਲਪ ਕਰ ਦਿਆ ਕਰੋ, ਪਰ ਨਹੀਂ, ਲੋਕਾਂ ਨੂੰ ਨਹੀਂ ਸਮਝ ਲੱਗਦੀ। ਸੋ ਇਹਨਾਂ ਚੀਜ਼ਾਂ ਦੀ ਸਮਝ ਜ਼ਰੂਰ ਹੋਣੀ ਚਾਹੀਦੀ ਹੈ। ਫਿਰ ਬਾਬਾ ਜੀ ਹੁਣੀ ਪਿੰਡਾਂ ਦੇ ਵਿੱਚ ਜਾਣਾ ਥੋੜ੍ਹਾ ਘੱਟ ਗਏ ਸੀ।